Canadian ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਮਾਰਕ ਮਿਲਰ ਨੇ ਇੱਕ ਵੱਡਾ ਬਿਆਨ ਦਿੱਤਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ canada ਅਜਿਹਾ ਸਿਸਟਮ ਚਾਹੁੰਦਾ ਜੋ ਕੰਟਰੋਲ ਤੋਂ ਬਾਹਰ ਨਾ ਹੋਵੇ। ਤੇ ਦੇਖੀਏ ਕਿ ਜਿਵੇਂ ਰਿਹਾਇਸ਼ ਦੀ ਸਮਰੱਥਾ ਤੇ ਇਮੀਗ੍ਰੇਸ਼ਨ ਦੇ ਪ੍ਰਭਾਵਾਂ ਨੂੰ ਲੈ ਕੇ ਚਿੰਤਾਵਾਂ ਵਧਦੀਆਂ ਜਾ ਰਹੀਆਂ ਨੇ, ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਤਾਜ਼ਾ ਬਿਆਨ ਦੇਸ਼ ਦੀ ਇਮੀਗ੍ਰੇਸ਼ਨ ਨੀਤੀ ਵਿੱਚ ਇੱਕ ਮਹੱਤਵਪੂਰਨ ਪਲ ਦੇ ਉੱਪਰ ਇਹ ਬਿਆਨ ਨਿਕਲ ਕੇ ਸਾਹਮਣੇ ਆਇਆ। ਕੈਨੇਡੀਅਨ ਇਮੀਗ੍ਰੇਸ਼ਨ ਦੇ ਲੈਂਡਸਕੇਪ ਨੂੰ ਮੁੜ ਆਕਾਰ ਦੇਣ ਲਈ ਇੱਕ ਭੂਚਾਲ ਵਰਗੀ ਤਬਦੀਲੀ ਅੰਦਰ ਫੈਡਰਲ ਸਰਕਾਰ ਅਸਥਾਈ ਨਿਵਾਸੀਆਂ ਦੀ ਆਮਦ ਨੂੰ ਬਹੁਤ ਜ਼ਿਆਦਾ ਘਟਾਉਣ ਦੇ ਉਦੇਸ਼ ਨਾਲ ਨਵੇਂ ਉਪਾਅ ਤੇ ਕੰਮ ਕਰਨ ਲਈ ਬਿਲਕੁਲ ਤਿਆਰ ਹੋ ਚੁੱਕੀ ਹੈ। ਤੇ ਉੱਥੇ ਦੱਸ ਦਈਏ, ਇਸ ਵਿੱਚ ਜਿੱਥੇ ਇੱਕ ਯੁੱਗ ਦਾ ਅੰਤ, uncapped immigration program in Wintown, ਤੇ ਉੱਥੇ ਹੀ ਕਈ ਇਸ ਤਰ੍ਹਾਂ ਦੀਆਂ ਦੂਸਰੀਆਂ ਅਸਥਾਈ ਨਿਵਾਸੀਆਂ ਨੂੰ ਲੈ ਕੇ ਗੱਲਾਂ ਬਾਤਾਂ, ਖਾਸ ਉਪਾਅ ਪਹਿਲਾ ਮੋਸ਼ਨ ਦੇ ਵਿੱਚ ਚੁਣੌਤੀਆਂ, ਮਾਰਕ ਮਿਲਰ ਸਰਕਾਰ ਦੀਆਂ ਗਲਤੀਆਂ, ਸ਼ਰਨਾਰਥੀਆਂ 'ਚ ਵਾਧਾ, ਰੈਗੂਲਰਾਈਜੇਸ਼ਨ ਪ੍ਰੋਗਰਾਮ ਹੋਲਡ ਤੇ ਜਨਤਕ ਭਾਵਨਾਵਾਂ ਤੇ ਰਾਜਨੀਤਿਕ ਭਾਵਨਾਵਾਂ, ਕਈ ਤਰ੍ਹਾਂ ਦੇ ਸਵਾਲ ਅੱਜ ਇਸ ਖਬਰ ਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲਣਗੇ। canada ਇੱਕ ਰਾਸ਼ਟਰ ਜੋ ਨਵੇਂ ਆਉਣ ਵਾਲੇ ਪ੍ਰਤੀ ਆਪਣੇ ਸਵਾਗਤ ਰੁਖ ਨੂੰ ਮਨਾਇਆ ਜਾਂਦਾ ਹੈ ਤੇ ਇੱਕ ਮਹੱਤਵਪੂਰਨ ਨੀਤੀਗਤ ਸੁਧਾਰ ਲਈ ਤਿਆਰ ਹੈ। ਇਸ ਦੇਸ਼ ਵਿੱਚ ਆਉਣ ਵਾਲੇ ਅਨਕੈਪਡ ਪ੍ਰੋਗਰਾਮ ਦੇ ਯੁੱਗ ਜਲਦੀ ਖਤਮ ਹੋਣ ਜਾ ਰਹੇ ਨੇ। ਇਹ ਇੱਕ ਵੱਡੀ ਤਬਦੀਲੀ ਹੈ ਤੇ ਤੁਸੀਂ ਸਿਰਫ ਬ੍ਰੇਕ ਤੇ ਸਲੈਮ ਨਹੀਂ ਕਰ ਸਕਦੇ ਤੇ ਇਸ ਨੂੰ ਤੁਰੰਤ ਬੰਦ ਕਰਨ ਦੀ ਉਮੀਦ ਨਹੀਂ ਕਰ ਸਕਦੇ। ਮੰਤਰੀ ਮਿਲਰ ਨੇ ਜਿੱਥੇ ਇੱਕ ਵੱਡੀ ਇੰਟਰਵਿਊ ਦੇ ਵਿੱਚ ਇਹ ਗੱਲ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ ਤੇ ਇਹ ਬਿਆਨ ਇਮੀਗ੍ਰੇਸ਼ਨ ਪ੍ਰਤੀ ਆਪਣੀ ਪਹੁੰਚ ਨੂੰ ਮੁੜ ਸਥਾਪਿਤ ਕਰਨ, ਇਸ ਦੇ ਨਾਗਰਿਕਾਂ ਦੀ ਵਧਦੀਆਂ ਚਿੰਤਾਵਾਂ ਦੇ ਨਾਲ ਆਰਥਿਕ ਦੀਆਂ ਲੋੜਾਂ ਨੂੰ ਸੰਤੁਲਿਤ ਕਰਨ ਤੇ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦੀ ਹੈ। ਤੇ ਉੱਥੇ ਦੱਸ ਦਈਏ ਕਿ ਮੌਜੂਦਾ ਲਿਬਰਲ ਸਰਕਾਰ ਨੇ ਕੋਵਿਡ-19 ਮਹਾਮਾਰੀ ਦੁਆਰਾ ਵਾਧੇ ਹੋਏ ਮਜ਼ਦੂਰਾਂ ਦੇ ਘਾਟ ਦੇ ਜਵਾਬ ਵਿੱਚ ਨਵੇਂ ਨਿਵਾਸੀ, ਖਾਸ ਤੌਰ ਤੇ ਅਸਥਾਈ ਲੋਕਾਂ ਦੀ ਗਿਣਤੀ ਵਿੱਚ ਨਾਟਕੀ ਵਾਧੇ ਦੀ ਨਿਗਰਾਨੀ ਕੀਤੀ ਹੈ। ਹਾਲਾਂਕਿ ਇਹ ਵਾਧਾ ਜਨਤਕ ਅਸੰਤੁਸ਼ਟੀ ਦੇ ਵਧਣ ਨਾਲ ਮੇਲ ਖਾਂਦਾ। ਆਲੋਚਕ ਦਲੀਲ ਦਿੰਦੇ ਨੇ ਕਿ ਪ੍ਰਵਾਸੀਆਂ ਦੀ ਆਮਦ ਨੇ ਦੇਸ਼ ਵਿੱਚ ਰਿਹਾਇਸ਼ ਦੀ ਸੰਕਟ ਅਤੇ ਕਿਫਾਇਤੀ ਮੁੱਦਿਆਂ ਨੂੰ ਹੋਰ ਵਧਾ ਦਿੱਤਾ ਹੈ। ਇੱਕ ਤਾਜ਼ਾ ਲੇਜ਼ਰ ਪੋਲ ਦੱਸਦਾ ਹੈ ਕਿ 60% ਕੈਨੇਡੀਅਨ ਮੰਨਦੇ ਨੇ ਕਿ ਦੇਸ਼ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਆ ਚੁੱਕੇ ਨੇ। ਤੇ ਉੱਥੇ ਦੱਸ ਦਈਏ ਕਿ ਮੈਂ ਇਹ ਸੋਚਣ ਲਈ ਇੰਨਾ ਭੋਲਾ ਨਹੀਂ ਆ ਕਿ canada ਪ੍ਰਵਾਸੀ ਵਿਰੋਧੀ ਭਾਵਨਾਵਾਂ ਦੀ ਲਹਿਰ ਤੋਂ ਮੁਕਤ ਹੈ।
ਕੈਨੇਡੀਅਨ ਅਜਿਹੀ ਪ੍ਰਣਾਲੀ ਚਾਹੁੰਦੇ ਨੇ ਜੋ ਕੰਟਰੋਲ ਤੋਂ ਬਾਹਰ ਨਾ ਹੋਵੇ। ਮਾਰਕ ਮਿਲਰ ਦੀ ਇਸ ਟਿੱਪਣੀ ਤੋਂ ਬਾਅਦ ਕਿਤੇ ਨਾ ਕਿਤੇ ਇੱਕ ਵੱਡੇ ਸਵਾਲ ਉਜਾਗਰ ਹੁੰਦੇ ਨਜ਼ਰ ਆ ਰਹੇ ਨੇ। ਕੈਨੇਡੀਅਨ ਇੱਕ ਅਜਿਹੀ ਪ੍ਰਣਾਲੀ ਚਾਹੁੰਦੇ ਨੇ ਜੋ ਸਮਝਦਾਰ ਹੋਵੇ ਅਤੇ ਉਹ ਇੱਕ ਚਾਹੁੰਦੇ ਨੇ ਕਿ ਜਿਸ ਵਿੱਚ ਅਜੇ ਵੀ ਬਹੁਤ ਸਾਰੇ ਸਵਾਗਤ ਕਰਨ ਵਾਲੇ ਪਹਿਲੂ ਨੇ ਜਿਨ੍ਹਾਂ ਤੇ ਸਾਨੂੰ ਮਾਣ ਹੈ, ਪਰ ਇਸ ਦਾ ਅਰਥ ਬਣਨਾ ਅਜੇ ਬਾਕੀ ਹੈ, ਮਾਰਕ ਮਿਲਰ ਨੇ ਕਿਹਾ। ਉਹ ਭਵਿੱਖਬਾਣੀ ਕਰਦਾ ਹੈ ਕਿ 2025 ਦੇ ਅਖੀਰ ਵਿੱਚ ਅਨੁਮਾਨਿਤ ਅਗਲੀਆਂ ਚੋਣਾਂ ਵਿੱਚ ਇਮੀਗ੍ਰੇਸ਼ਨ ਇੱਕ ਚੋਟੀ ਦਾ ਮੁੱਦਾ ਤੇ ਸਿਖਰ ਦਾ ਮੁੱਦਾ ਨਹੀਂ ਹੋਵੇਗਾ। ਖਾਸ ਉਪਾਅ ਵਿੱਚ ਪਹਿਲਾ ਮੋਸ਼ਨ। ਮਾਰਕ ਮਿਲਰ ਨੇ ਜਿੱਥੇ ਕਈ ਹੋਰ ਗੱਲਾਂ ਬਾਤਾਂ ਵੀ ਇਸ ਪੂਰੇ ਬਿਆਨ ਦੇ ਵਿੱਚ ਦਿੱਤੀਆਂ ਨੇ ਤੇ ਉਹਨਾਂ ਨੇ ਦੱਸਿਆ ਹੈ ਕਿ ਆਉਣ ਵਾਲੀ ਜੋ ਨੀਤੀ ਹੈ ਇਸ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਨੂੰ ਸੁਖਾਲਾ ਕੀਤਾ ਜਾਵੇਗਾ। ਤੇ ਉੱਥੇ ਹੀ ਮਾਰਕ ਮਿਲਰ ਨੇ ਇਹ ਗੱਲ ਵੀ ਜ਼ੋਰ ਦੇ ਕੇ ਆਖੀ ਹੈ ਕਿ ਜੇ ਰਿਫਿਊਜੀ ਇਮੀਗ੍ਰੇਸ਼ਨ, ਜੋ ਰਿਫਿਊਜ਼ੀਜ਼ ਲਗਾਤਾਰ ਵੱਧ ਰਹੇ ਨੇ, ਹੁਣ ਕਿਤੇ ਨਾ ਕਿਤੇ ਇਹਨਾਂ ਦੇ ਉੱਪਰ ਵੀ ਕੈਪ ਲਗਾਉਣ ਦੀ ਤਿਆਰੀ ਹੋ ਸਕਦੀ ਹੈ, ਪਰ ਜੋ ਸੰਧੀਆਂ ਕੀਤੀਆਂ ਨੇ ਉਹਦੇ ਅੰਦਰ ਰਹਿ ਕੇ ਹੀ ਇਹਨਾਂ ਨੂੰ ਇਸ ਦੇ ਉੱਪਰ ਗੌਰ ਫਰਮਾਉਣਾ ਪਵੇਗਾ। ਪਰ ਕਿਤੇ ਨਾ ਕਿਤੇ ਅੱਜ ਮੌਜੂਦਾ ਹਾਲਾਤ canada ਦੇ ਵਿੱਚ ਆਮ ਲੋਕਾਂ ਲਈ ਬਦ ਤੋਂ ਬਦਤਰ ਬਣਦੇ ਜਾ ਰਹੇ ਨੇ। ਆਮ ਲੋਕਾਂ ਦੇ ਕੋਲ ਜਿੱਥੇ ਕੰਮਕਾਰ ਦੀ ਘਾਟ ਹੈ, ਉੱਥੇ ਹੀ ਜੋ ਅਨਐਮਪਲੋਇਡ ਰੇਟ ਦੀ ਗੱਲ ਕੀਤੀ, ਸਟੈਟਿਸਟਿਕਸ canada ਦੀ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ canada ਦੇ ਵਿੱਚ ਹੁਣ ਪ੍ਰਵਾਸ ਕਰਨਾ ਇੱਕ ਨਵੇਂ ਵਿਅਕਤੀ ਵਾਸਤੇ ਕਾਫੀ ਚੁਣੌਤੀਆਂ ਭਰਿਆ ਹੋ ਚੁੱਕਿਆ ਹੈ। ਪਰ ਲਿਬਰਲ ਸਰਕਾਰ ਵੱਡੇ ਦਾਅਵੇ ਕਰ ਰਹੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਭ ਚੀਜ਼ ਨੂੰ ਕੰਟਰੋਲ ਕਰ ਲਿੱਤਾ ਜਾਵੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ aaj news wala ਦੇ ਨਾਲ।